ਇਸ ਤਰ੍ਹਾਂ ਹੋ ਜੇ ਨਹੀਂ ਤਾਂ ਮੈਂ ਇਸੇ ਨਾਲ ਕਿਸੇ ਲੈਵਲ ਤੇ ਲੋਕਾਂ ਨਾਲ ਟੰਟਾ ਚ ਰਹਿ ਨਹੀਂ ਆ ਚਾਹੇ 11 ਦੋਸਤਾਂ ਥਰੂ ਆਉਮਾ ਚਾਹੇ ਪਰਿਵਾਰ ਦੇ ਥਰੂ ਆਈ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲਿਆ ਜਾਊਗਾ ਹਰ ਜ਼ਿਲ੍ਹੇ ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ ਚਾਹੇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹੋ ਇਹਨੂੰ ਉਹ ਖੋਲਿਆ ਜਾਊਗਾ ਉੱਥੇ ਅਫਸਰ ਬੈਠਣਗੇ ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ ਤੇ ਉਹ ਜਿੰਨਾ ਵੀ ਉੱਥੇ ਜੇ ਤਾਂ ਉਹ ਕੰਮ ਜ਼ਿਲ੍ਹਾ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ ਤੇਰਾ ਕੰਮ ਇੱਥੇ ਹੀ ਹੋ ਜਾਊਗਾ ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਜਾਂ ਡੈਸ਼ਬੋਰਡ ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ ਜਿਹਦੇ ਜੋ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ ਸਬੰਧਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ ਤੁਸੀਂ ਫਲਾਨੇ ਜ਼ਿਲ੍ਹੇ 'ਚ ਕੱਲ ਗਏ ਸੀ ਦਫ਼ਤਰ 'ਚ ਉੱਥੇ ਮੁੱਖ ਮੰਤਰੀ ਸਹਾਇਤਾ ਕੇਂਦਰ 'ਚ ਤੇ ਉਹ ਜਿਹੜਾ ਕੰਮ ਹੈ ਉਹ ਸਬੰਧਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ 'ਚ ਕੰਮ ਹੋ ਜਾਊਗਾ ਜੇ ਕੋਈ ਕਾਗਜ਼ਪੱਤਰ ਦੀ ਲੋੜ ਹੋਈ ਤੋ ਤੁਹਾਨੂੰ ਦੁਬਾਰਾ ਕਾਲ ਕਰ ਲਾਂਗੇ ਮਤਲਬ ਹਫ਼ਤੇ 10 ਦਿਨ ਦੇ ਵਿੱਚ ਵਿੱਚ ਵਿੱਚੋ ਕੰਮ ਹੋਣਾ ਚਾਹੀਦਾ ਕਾਗਜ਼ ਚਾਹੀਦੇ ਤਾਂ ਵੀ ਜੇ ਕਾਗਜ਼ ਪੂਰੇ ਨੇ ਤਾਂ ਵੀ ਨਹੀਂ ਪੂਰੇ ਤਾਂ ਵੀ ਉਹ ਉਸ ਬੰਦੇ ਨੂੰ ਇੱਕ ਰਿਸਪਾਂਸ ਮਿਲਣਾ ਚਾਹੀਦਾ ਨੰਬਰ 1 ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ ਨੰਬਰ 2 ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ ਹਫ਼ਤੇ 'ਚ ਦੋ ਦਿਨ ਭਰਜ ਕੱਲੋ ਸੋਮਵਾਰ ਤੇ ਵੀਰਵਾਰ ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ ਕਿਸੇ ਜ਼ਿਲ੍ਹੇ 'ਚ ਬੁੱਧਵਾਰ ਤੇ ਸੋਮਵਾਰ ਕਿ ਇੰਨਾ ਪਿੰਡਾਂ ਦੇ ਵਿੱਚ ਇੱਕ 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 ਦਿਨ 'ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ 'ਚ ਵੱਡੇ ਪਿੰਡ 'ਚ ਸਪੀਕਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਵੈਸੇ ਵੀ ਅਨਾਊਂਸਮੈਂਟ ਕਰਾਈ ਜਾਊਗੀ ਕਿੰਨਾ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ ਰਿਸਟਰੀਆਂ ਨੇ ਆਧਾਰ ਕਾਰਡ ਨੇ ਜਾਤੀ ਪ੍ਰਮਾਣ ਪੱત્ર ਹੈ ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਹੈ ਇਸ ਪਿੰਡ ਦੇ ਵਿੱਚ 11 ਵਜੇ ਤੋਂ ਲੈ ਕੇ 2 ਵਜੇ ਤੱਕ 11 ਵਜੇ ਤੋਂ ਲੈ ਕੇ 3 ਵਜੇ ਤੱਕ ਡੀਸੀ ਦਫਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਤ ਦੇ ਵਿੱਚ ਬੈਠਣਗੇ ਆ ਕੇ ਆਪਣਾ ਕੰਮ ਕਰਵਾਓ ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ ਬੋਰਡ ਤੇ ਆਊਗੀ ਤੋਂ ਫਿਰ ਜਿਹੜਾ ਡੈਸ਼ਬੋਰਡ ਹੈ ਮੁੱਖ ਮੰਤਰੀ ਦਾ ਇਹ ਬੜੀ ਯੂਨੀਕ ਗੱਲ ਹੈ ਇਹ ਪਹਿਲਾਂ ਕਿਸੇ ਸਟੇਟ ਚ ਹੋਇਆ ਨਹੀਂ ਇਦਾਂ ਅਸੀਂ ਉਹਦੇ ਹੁਣ ਕਿਉਂਕਿ ਕੋਡ ਲੱਗਣ ਕਰਕੇ ਰੁਕਿਆ ਹੋਇਆ ਸੀ ਹੁਣ ਅਸੀਂ ਉਸ ਅੱਗੇ ਹੁਣ ਵਧ ਰਹੇ ਆ ਤਾਂ AI ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਂਦਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਿਸ਼ਤੀਆਂ ਹੋ ਗਈਆਂ ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ ਜੇ ਉਹਨੇ 9:30 ਵਜੇ ਤੋਂ 10:30 ਵਜੇ ਤੱਕ ਤਾਂ ਪੰਜ ਰਿਸਟਰੀਆ ਕਰਤੀਆਂ ਪਰ 12 ਵਜੇ ਤੱਕ ਇੱਕ ਵੀ ਨਹੀਂ ਕੀਤੀ ਉਸ ਤੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਾਂ ਰਿਸਟਰੀਆ ਕਰਾਉਣ ਵਾਲੀ ਹੈ ਨਹੀਂ ਕੋਈ ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਕਿਸੇ ਵੀ ਤਰ੍ਹਾਂ ਦੀ ਖੱਜਲ ਖਵਾਰੀ ਤੋਂ ਬਚ ਸਕਣ ਨੰਬਰ 3 ਦਫਤਰ ਜਾਂਦੇ ਆਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਾ ਕੇ ਡੀਸੀ ਦਫਤਰ ਤੇ ਮੂਰੇ ਜਿਹੜੀਆਂ ਕੁਰਸੀਆਂ ਲੱਗੀਆਂ ਉੱਥੇ ਜਾ ਕੇ ਬਹਿ ਜਾਂਦੇ ਆਂ ਘੰਟੇ ਡੇਢ ਘੰਟੇ ਬਾਅਦ ਵਾਰੀ ਆਉਂਦੀ ਹੈ ਜਦੋਂ ਵਾਰੀ ਆਉਂਦੀ ਹੈ ਡੀਸਰਬ ਕਹਿੰਦਾ ਤੇਰਾ ਕੰਮ ਤਾਂ ਇਹ ਹੀ ਨਹੀਂ ਇੱਥੇ ਉਹ ਤਾਂ 2 ਨੰਬਰ ਫਲੋਰ ਤੇ 12 ਨੰਬਰ ਕਮਰੇ ਚ ਹੋਊਗਾ ਤੇਰਾ ਕੰਮ ਇਹ ਪਹਿਲੇ ਕਿਉਂ ਨਹੀਂ ਦੱਸਿਆ ਜਾਂਦਾ ਉਸ ਬੰਦੇ ਨੂੰ ਤਾਂ ਇੱਕ ਸਵਾਗਤ ਅਤੇ ਸਹਾਇਤਾ ਕੇਂਦਰ ਜਾਣਸਾਰ ਜਿਹੜਾ ਉਹ ਉਹ ਮਿਲੂਗਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਚ ਕਿ ਜਿਵੇਂ ਆਪਾਂ 에어ਪੋਰਟ ਤੇ ਜਾਣੇ ਆਪਾਂ ਟਿਕਟ ਫੜਾਦਨੇ ਆ ਇਨਫੋਰਮੇਸ਼ਨ ਸੈਂਟਰ ਤੇ ਉਹ ਕਹਿੰਦੇ ਨੇ 34 ਨੰਬਰ ਤੇ ਤੁਹਾਡਾ ਜੀ ਚੈੱਕ ਇਨ ਚੱਲ ਰਹੀ ਹੈ ਤੁਸੀਂ 34 ਨੰਬਰ ਜਿਹੜਾ ਕਾਊਂਟਰ ਤੇ ਚਲੇ ਜਾ ਬਿਲਕੁਲ ਇਸੇ ਤਰ੍ਹਾਂ ਹੀ ਕੋਈ ਬੰਦਾ ਆਊਗਾ ਕਚਹਿਰੀ ਚ ਜਾਂ ਡੀਸੀ ਦਫਤਰ ਚ ਉਹਨੂੰ ਦੱਸ ਦਿੱਤਾ ਜਾਊਗਾ ਉਸੇ ਵੇਲੇ ਕਿ ਤੇਰਾ ਜਿਹੜਾ ਕੰਮ ਹੈ ਉਹ ਫਸਟ ਫਲੋਰ ਤੇ 14 ਨੰਬਰ ਕਮਰੇ ਚ ਹੋਊਗਾ ਤੇ ਤੂੰ ਉੱਥੇ ਚਲਾ ਜਾ ਤੇ ਕੋਈ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸ ਸੋ ਇੱਕ ਨਵੇਂ ਕਿਸਮ ਦਾ ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਆ ਉਹ ਹੁਣ ਅਸੀਂ ਇਹ ਕੱਲ ਤੋਂ ਹੀ ਲਾਗੂ ਕਰਤਾ ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ ਕੁਛ ਨਹੀਂ ਸਿੱਧਾ ਕਹਿਤਾ ਡੀਸੀਆਂ ਨੂੰ ਐਸਐਸਪੀਜ਼ ਨੂੰ ਕੱਲ ਨੂੰ ਬੁਲਾਇਆ ਹੋਇਆ ਪਰ ਉਹਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਜੇ ਕੋਈ ਖੱਜਲਖੋਰੀ ਹੋਈ ਜੇ ਕੋਈ ਕ腐ਸ਼ਨ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਔਰ ਕਿਸੇ ਵੀ ਕਿਸਮ ਦਾ ਲੋਕਾਂ ਦਾ ਕੰਮ ਇਸ ਤਰ੍ਹਾਂ ਦਾ ਨਾ ਹੋਵੇ ਕੋਈ ਰੇਅਰਸਟ ਆਫ ਰੇਅਰ ਕੇਸ ਹੋਵੇ ਵੀ ਉਹਨੂੰ ਚੰਡੀਗੜ੍ਹ ਆਉਣਾ ਪੈ ਜੇ ਨਹੀਂ ਤਾਂ ਅਸੀਂ ਮਾਲਵਾ ਮਾਝਾ ਦੁਆਬਾ ਉਥੇ ਸਾਰੇ ਡੀਸੀ ਦਫ਼ਤਰਾਂ 'ਚ ਤੇ ਵੈਸੇ ਵੀ ਐਮਐਲਏ ਦੇ ਜਿਹੜੇ ਸਾਰੇ ਦਫ਼ਤਰ ਨੇ ਉਹਨਾਂ ਨੂੰ ਪਾਵਰਫੁੱਲ ਹੋਰ ਪਾਵਰਫੁੱਲ ਕਰਾਂਗੇ ਕਿ ਐਮਐਲਏ 'ਚ ਕੋਲੇ ਜਿਹੜੇ ਲੋਕ ਆਉਂਦੇ ਨੇ ਉਹ ਉਹਨਾਂ ਦੇ ਕੰਮ ਉੱਥੇ ਹੀ ਕਰਾ ਸਕੇ ਜੇ ਚੰਡੀਗੜ੍ਹ ਆਉਣਾ ਵੀ ਪੈ ਰਿਹਾ ਕਿਸੇ ਨਾ ਕਿਸੇ ਕੇਸ 'ਚ ਤਾਂ ਉਹ ਡਿਪਾਰਟਮੈਂਟ ਸੰਬੰਧਿਤ ਡਿਪਾਰਟਮੈਂਟ ਉਸੇ ਦੀ ਨਹੀਂ ਉਹਦਾ ਕੰਮ ਜਿਹੜਾ ਕਰਕੇ ਉਹਨੂੰ ਵਾਪਸ ਕੀਤਾ ਜਾਵੇ ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਸੁਧਾਰ ਜਿਹੜੇ ਨੇ ਉਦੇ ਬਾਰੇ ਗੱਲ ਹੋਈ ਹੈ ਬਾਕੀ ਡਰੱਗ ਕੱਲ ਨੂੰ ਪੁਲਿਸ ਬੁਲਾਈ ਹੋਈ ਹੈ ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ 500 ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ ਚ ਬਦਲੇ ਆ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ 10-10 ਸਾਲ ਤੋਂ ਉੱਥੇ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ 2-3 ਮਹੀਨੇ ਚ ਅਸੀਂ ਬਣਾਇਆ ਸਾਡੇ ਕੋਲੇ ਰੋਸਟਰ ਬਣ ਗਿਆ ਸਾਰਾ ਹੋਮਵਰਕ ਹੋ ਗਿਆ ਉਹਦੇ ਮੁਤਾਬਕ ਅਸੀਂ ਹੁਣ ਕੰਮ ਸਰ ਮੌਨਸੂਨ ਨੂੰ ਲੈ ਕੇ ਸਰ ਮੌਨਸੂਨਸ ਆ ਰਹੇ ਨੇ ਹੜ੍ਹਾਂ ਨੂੰ ਲੈ ਕੇ ਕਿਹੜੋ ਉਹਦੇ ਮਾਨੀਟਰੀਕ ਡਾਇਰੈਕਟ ਤੁਸੀਂ ਕਰੋਗੇ ਹਾਂਜੀ ਅਫਸਰ ਹੋਣਗੇ ਜੀ ਲੈ ਕਿੱਥੇ ਕਹਿੰਦੇ ਤੁਸੀਂ ਡਿਸਟ੍ਰਿਕਟ ਲੈਵਲ ਤੇ ਮੁੱਖ ਡਿਸਟ੍ਰਿਕਟ ਲੈਵਲ ਤੇ ਆਈਐਸ ਤੇ ਪੀਸੀਐਸ ਅਫਸਰ ਹੋਣਗੇ ਜੀ ਐਮਐਲਏ ਸਾਹਿਬਾਨ ਉੱਥੇ ਜੋ ਜਾਣਗੇ ਜੀ ਸਿਵਲ ਮਾਰਸ਼ਲ ਵੀ ਲਾਵਾਂਗੇ ਜਿਹੜੇ ਜਿਹੜੇ ਕਿ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਨਗੇ ਜਿਵੇਂ ਤੁਸੀਂ ਦੇਖਦੇ ਹੋਗੇ ਚੰਡੀਗੜ੍ਹ ਚ ਪੁਲਿਸ ਦੇ ਨਾਲ ਨਾਲ ਇੱਕ ਸਿਵਲ ਮਾਰਸ਼ਲ ਵੀ ਖੜਦੇ ਆ ਨਾਲ ਸੋ ਇਸ ਤਾਕਿ ਉਹ ਅਫਸਰਾਂ ਤੇ ਵੀ ਚੈੱਕ ਰਵੇ ਤੇ ਉਸੇ ਵੇਲੇ ਡਿਪਟੀ ਕਮਿਸ਼ਨਰ ਬੈਠਾ ਹੈ ਉਸੇ ਵੇਲੇ ਉਹ ਬੈਠੇ ਨੇ ਤਾਂ ਡਿਪਟੀ ਕਮਿਸ਼ਨਰ ਤੇ ਵੀ ਇਹ ਇਹ ਜਿੰਮੇਵਾਰੀ ਬਣੂਗੀ ਕਿ ਤੂੰ ਇਹਨਾਂ ਨੂੰ ਵੀ ਕੰਮ ਤੋਂ ਨਹੀਂ ਰੋਕਣਾ ਕਿ ਤੇ ਨਾਲ ਇਹ ਆ ਵੀ ਆਪ ਵੀ ਉੱਥੇ ਬਹਿਣਾ ਇਹ ਨਾ ਹੋਵੇ ਕਿ ਆਪ ਪਿਛਲੇ ਦਰਵਾਜ਼ੇ ਥਾਈ ਲੰਘੇ ਜਿਵੇਂ ਤੁਸੀਂ ਐਸਐਸਪੀ ਤੇ ਡੀਸੀ ਦਾ ਕਿਹਾ ਵੀ ਜਿੰਮੇਵਾਰੀ ਫਿਕਸ ਹੋ ਗਈ ਤਾਂ ਫਾਰਮੂਲਾ ਕਿਉਂ ਕਿ ਹੁਣ ਤੱਕ ਤਾਂ ਕਈ ਵਾਰੀ ਇਹ ਕਹਿਤਾ ਦਿੱਤੀ ਗਈਆਂ ਪਰ ਹਜੇ ਤੱਕ ਕਿਸੇ ਨਹੀਂ ਅਸੀਂ ਹੁਣ ਬਣਾਇਆ ਅਸਲ 'ਚ ਅਸਲ 'ਚ ਬਹੁਤ ਬਹੁਤ ਲੋਕਲ ਲੈਵਲ ਤੇ ਹੋਮਵਰਕ ਕੀਤਾ ਉਹਨੂੰ ਅਸੀਂ ਲਾਗੂ ਕਰ ਰਹੇ ਹਾਂ ਕਿਉਂਕਿ 3 ਮਹੀਨੇ ਲੰਬਾ ਤਾਂ ਇਲੈਕਸ਼ਨ ਕੋਡ ਹੀ ਹੋ ਗਿਆ ਕੀ ਕਰੀਏ ਹੁਣ ਸੋ ਹੁਣ ਅਸੀਂ ਇਮੀਡੀਏਟਲੀ ਤਾਈਓ ਇਮੀਡੀਏਟਲੀ ਸਾਰੇ ਅਫਸਰ ਬੁਲਾਏ ਨੇ ਤੇ ਕੋਈ ਅਫਸਰਾਂ ਨੂੰ ਵੀ ਕਹਿ ਕੋਈ ਤੁਹਾਨੂੰ ਬੰਦਾ ਇਹ ਕਹਿ ਰਿਹਾ ਕੋਈ ਇਲੀਗਲ ਕੰਮ ਕਰਨ ਨੂੰ ਜਾਂ ਕੋਈ ਤੁਹਾਨੂੰ ਇਹ ਕਹਿ ਰਿਹਾ ਆਹ ਕੰਮ ਕਰਕੇ ਦੇਣਾ ਜਾਂ ਕੋਈ ਮੈਂ ਤਹਾਂ ਤੋਂ ਬੋਲਦਾ ਜਾਂ ਮੈਂ ਫਲਾਣੇ ਥਾਂ ਤੋਂ ਬੋਲਦਾ ਉਹ ਨਹੀਂ ਚੱਲੂਗਾ ਜੀ ਸੋ ਇਸ ਕਰਕੇ ਤੁਹਾਡਾ ਕੀ ਸਵਾਲ ਸੀ ਜੀ ਸਰ ਮੇਰਾ ਖੜਾ ਨੂੰ ਲੈ ਕੇ ਸਵਾਸੀਗਾ ਗੁੱਡ ਮੌਨਸੂਨ ਆ ਸਾਰੀ ਜਿਹੜੀ ਜਿੱਦ ਕੋ ਝੋਨੇ ਦਾ ਸੀਜ਼ਨ ਚੱਲ ਪਿਆ ਪਹਿਲੀ ਵਾਰ ਹੋਇਆ ਕਿ ਜਿਹੜਾ 60 60 ਤੋਂ 70% ਦੇ ਨੇੜੇ ਜਿਹੜੇ ਪਾਣੀ ਨੈਰੀ ਜਾ ਰਿਹਾ ਤੇ ਕੱਲ ਨੂੰ ਮੈਂ ਜਾ ਰਿਹਾ ਮੈਂ ਘੱਗਰ ਤੇ ਆਲੇ ਦੁਆਲੇ ਦੇ ਪਿੰਡਾਂ 'ਚ ਜਾ ਰਿਹਾ ਕੱਲ ਨੂੰ ਮੈਂ ਮਕਰੋੜ ਸਾਹਿਬ ਜਾਊਂਗਾ ਉੱਥੇ ਹੋਤੀਪੁਰ ਕੁਦਨੀ ਹਾਂਡਾ ਮੰਡਵੀ ਚਾਂਦੂ ਥੇੜੀ ਪਿੰਡ ਜਿਹੜੇ ਹੜਾਂ 'ਚ ਆਮ ਤੌਰ ਤੇ ਘੱਗਰ ਦੁਆਰਾ ਮਾਰ ਪੈਂਦੀ ਹੈ ਉੱਥੇ ਮੈਂ ਜਾਊਂਗਾ ਮੈਂ ਵਿਜ਼ਿਟ ਕਰਨ ਜਾਊਂਗਾ ਤੇ ਕਿਉਂਕਿ ਹਜੇ ਵੀ ਟਾਈਮ ਹੈਗਾ ਕਿ ਬੋਰੀਆਂ ਭਰ ਕੇ ਰੱਖ ਲੀਆਂ ਗਈਆਂ ਨੇ ਪਹਿਲਾਂ ਹੀ ਪ੍ਰਬੰਧ ਕਰ ਲਏ ਗਏ ਨੇ ਜਿਹੜੇ ਬਾਅਦ ਦੇ ਵਿੱਚ ਕਰਦੇ ਹੁੰਦੇ ਆ ਉਹ ਬੂਹੇ ਆਈ ਜੰਝ ਆਪਣੇ ਪੰਜਾਬੀ ਚ ਸਾਡੇ ਜਨ ਜਨ ਜਨਜੀਤ ਜਨ ਕਹਿੰਦੇ ਬੂਹੇ ਆਈ ਜਨ ਬਿੰਨੂ ਕੁੜੀ ਦੇ ਕਰਨ ਉਹ ਕੰਮ ਨਹੀਂ ਹੋਣਾ ਚਾਹੀਦਾ ਸੋ ਅਸੀਂ ਪਹਿਲੇ ਹੀ ਜਿਹੜਾ ਉਹ ਪੂਰੇ ਪ੍ਰਬੰਧ ਕਰਕੇ ਮਾਝੇ ਚ ਵੀ ਮਾਲਵੇ ਚ ਦੁਆਬੇ ਚ ਉੱਠ ਜਾਣਾ ਇੱਕ ਚੀਜ਼ ਹੈ ਕਿ ਤੁਸੀਂ ਮੇਸ਼ਾ ਤੁਹਾਡੀ